ਜੈ ਭੀਮ ਸਾਥੀਓ। ਸਾਥੀਓ, ਕਾਸ਼ੀ ਰਾਮ ਦੀ ਇੱਕ ਸਟੇਟਮੈਂਟ ਹੈ, ਗੁਲਾਮੀ ਇੱਕ ਬਿਮਾਰੀ ਦੀ ਤਰ੍ਹਾਂ ਹੈ, ਜਿਸ ਨੂੰ ਇਸ ਦੀ ਆਦਤ ਪੈ ਜਾਵੇ, ਉਹ ਆਪਣੀਆਂ ਸਾਰੀਆਂ ਤਾਕਤਾਂ ਭੁੱਲ ਜਾਂਦਾ ਹੈ। ਸਾਥੀਓ, ਬਹੁਜਨ ਸਮਾਜ ਪਿਛਲੇ ਤਿੰਨ ਹਜ਼ਾਰ ਸਾਲਾਂ ਤੋਂ ਗੁਲਾਮੀ ਦਾ, ਮਾਨਸਿਕ ਗੁਲਾਮੀ ਦਾ ਸ਼ਿਕਾਰ ਹੈ। ਮਾਨਸਿਕ ਗੁਲਾਮੀ ਦੇ ਖਿਲਾਫ ਜਿਹੜਾ ਸੰਘਰਸ਼ ਹੈ, ਉਹ ਸੰਘਰਸ਼ ਮਹਾਤਮਾ ਬੁੱਧ ਤੋਂ ਸ਼ੁਰੂ ਹੁੰਦਾ ਹੈ। ਇਸ ਸੰਘਰਸ਼ ਦੇ ਵਿੱਚ ਗੁਰੂ ਰਵਿਦਾਸ, ਗੁਰੂ ਨਾਨਕ ਦੇਵ ਜੀ, ਭਗਤ ਕਬੀਰ, ਡਾਕਟਰ ਅੰਬੇਡਕਰ, ਪੇਰੀਆਰ, ਫੂਲੇ ਪਰਿਵਾਰ, ਡਾ ਕਾਂਸ਼ੀ ਰਾਮ, ਇਹੋ ਜਿਹੇ ਬਹੁਤ ਸਾਰੇ ਹੋਰ ਜਿਹੜੇ ਨੇਤਾ ਅਤੇ ਵਿਦਵਾਨ ਆ, ਉਹਨਾਂ ਨੇ ਇੱਕ ਅਹਿਮ ਰੋਲ ਪਲੇ ਕੀਤਾ ਹੈ। ਕਾਂਸ਼ੀ ਰਾਮ ਦੇ ਅਨੁਸਾਰ ਇਹ ਜਿਹੜਾ ਸੰਘਰਸ਼ ਹੈ, ਮਾਨਸਿਕ ਗੁਲਾਮੀ ਦੇ ਖਿਲਾਫ ਜਿਹੜਾ ਇੱਕ ਸੰਘਰਸ਼ ਅਸੀਂ ਪਿਛਲੇ ਤਿੰਨ ਹਜ਼ਾਰ ਸਾਲਾਂ ਤੋਂ ਦੇਖ ਰਹੇ ਹਾਂ, ਇਹ ਇੰਨਾ ਕਮਜ਼ੋਰ ਕਿਉਂ ਹੈ? ਇਹ ਇੰਨਾ ਲੰਬਾ ਕਿਉਂ ਚੱਲਿਆ? ਕਾਂਸ਼ੀ ਰਾਮ ਦੇ ਅਨੁਸਾਰ ਇਹ ਬਹੁਜਨ ਸਮਾਜ ਜਿਹੜਾ ਆ, ਉਹਨੂੰ ਗੁਲਾਮੀ ਦੀ ਆਦਤ ਪੈ ਚੁੱਕੀ ਹੈ। ਬਹੁਜਨ ਸਮਾਜ ਆਪਣੀਆਂ ਸਾਰੀਆਂ ਤਾਕਤਾਂ ਨੂੰ ਭੁੱਲ ਚੁੱਕਿਆ ਹੈ। ਇਹੀ ਕਾਰਨ ਹੈ ਕਿ ਇਹ ਸੰਘਰਸ਼ ਇੰਨਾ ਲੰਬਾ ਅਤੇ ਇੰਨਾ ਕਮਜ਼ੋਰ ਹੈ। ਬਹੁਜਨ ਸਮਾਜ ਦੀ ਜਿਹੜੀ ਹਾਲਤ ਆ, ਉਹ ਸਰਕਸ ਦੇ ਵਿੱਚ ਜਿਹੜਾ ਇੱਕ ਸ਼ੇਰ ਕਰਤੱਵ ਦਿਖਾਉਂਦਾ ਹੈ, ਉਸ ਸ਼ੇਰ ਵਰਗੀ ਹੋ ਚੁੱਕੀ ਹੈ। ਹਾਲਾਂਕਿ ਸ਼ੇਰ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ, ਪਰ ਉਹ ਕਿਉਂਕਿ ਉਹ ਸਾਰੀਆਂ ਆਪਣੀਆਂ ਤਾਕਤਾਂ ਨੂੰ ਭੁੱਲ ਚੁੱਕਿਆ ਹੈ, ਇਸ ਕਰਕੇ ਉਹ ਕਿਸੇ ਹੋਰ ਦੇ ਕਹਿਣ 'ਤੇ ਮਨੋਰੰਜਨ ਕਰਨ ਲਈ ਕਰਤੱਵ ਦਿਖਾ ਰਿਹਾ ਹੈ। ਬਹੁਜਨ ਸਮਾਜ ਤਰਕਸ਼ੀਲ ਹੋਣ ਦੀ ਬਜਾਏ ਪਖੰਡਾਂ ਵਿੱਚ ਫਸਿਆ ਹੋਇਆ ਹੈ, ਪਖੰਡਵਾਦ, ਅਡੰਬਰਵਾਦ ਵਿੱਚ ਫਸਿਆ ਹੋਇਆ ਹੈ, ਪਖੰਡੀ ਬਾਬਿਆਂ ਦੇ ਪਿੱਛੇ ਆਪਣਾ ਸਮਾਂ ਵੇਸਟ ਕਰ ਰਿਹਾ ਹੈ, ਆਪਣੇ ਪੈਸੇ ਵੇਸਟ ਕਰ ਰਿਹਾ ਹੈ। ਮਿਥਿਹਾਸ ਦੀਆਂ ਕਹਾਣੀਆਂ ਨੂੰ ਬੜੀ ਰੁਚੀ ਨਾਲ ਸੁਣਦਾ ਹੈ, ਇਤਿਹਾਸ ਨੂੰ ਭੁੱਲ ਚੁੱਕਿਆ ਹੈ, ਪਰ ਮਿਥਿਹਾਸ, ਮੈਥੋਲੋਜੀ ਦੀਆਂ ਕਹਾਣੀਆਂ ਨੂੰ ਬੜੀ ਰੁਚੀ ਨਾਲ ਸੁਣਦਾ ਹੈ। ਜਿਹੜੇ ਧਾਰਮਿਕ ਮਨੋਰਥ ਆ, ਧਾਰਮਿਕ ਜਿਹੜੇ ਟੀਚੇ ਆ, ਜਿਵੇਂ ਕਿ ਭਵ ਸਾਗਰ ਪਾਰ ਕਰਨਾ, ਜਿਵੇਂ ਕਿ ਚੁਰਾਸੀ ਲੱਖ ਜੂਨੀਆਂ ਤੋਂ ਪਿੱਛਾ ਛੁਡਾਉਣਾ, ਇੱਦਾਂ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਆਪਣੀ ਸਾਰੀ ਜਿਹੜੀ ਜ਼ਿੰਦਗੀ ਆ, ਉਹ ਖਪਾ ਰਿਹਾ ਹੈ। ਇਸ ਤੋਂ ਇਲਾਵਾ ਉਹ ਗਰੀਬੀ ਨੂੰ ਜਿਹੜਾ ਉਹ ਐਕਟ ਆਫ ਗੋਡ ਦੱਸਦਾ ਹੈ, ਗਰੀਬੀ ਨੂੰ ਪਰਮਾਤਮਾ ਦੀ ਦੇਣ ਦੱਸਦਾ ਹੈ, ਜਾਤਾਂ ਪਾਤਾਂ ਵਿੱਚ ਵੰਡਿਆ ਹੋਇਆ ਹੈ, ਅਡੰਬਰਵਾਦ ਵਿੱਚ ਬੜੇ ਬੁਰੇ ਤਰੀਕੇ ਨਾਲ ਫਸਿਆ ਹੋਇਆ ਹੈ। ਜਿਸ ਦਿਨ ਬਹੁਜਨ ਸਮਾਜ ਨੂੰ ਆਪਣੀ ਤਾਕਤ ਦਾ ਅਹਿਸਾਸ ਹੋ ਜਾਵੇਗਾ, ਜਿਸ ਦਿਨ ਬਹੁਜਨ ਸਮਾਜ ਨੂੰ ਆਪਣੀ ਤਾਕਤ ਦਾ ਪਤਾ ਲੱਗ ਜਾਵੇਗਾ, ਇਸ ਨੂੰ ਦੁਨੀਆ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ। Thank you.